ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਐਂਡ ਅੱਜ ਵੈਸੇ ਆਪਣਾ ਕੋਈ ਖਾਸ ਬਲੌਗ ਤਾਂ ਹੈ ਨਹੀਂ, ਨਾ ਤਾਂ ਬਾਹਰ ਜਾ ਰਹੇ ਹਾਂ ਅਸੀਂ, ਅਸੀਂ ਘਰੇ ਹੀ ਹੈਗੇ ਆ, ਕਿਉਂਕਿ ਨਾ ਸਾਡੇ ਆ ਗਿਆ ਹੋਇਆ ਹਲਕਿਆ ਹੋਇਆ ਕੁੱਤਾ, ਕਿਉਂਕਿ ਸਾਡੇ ਦੋ ਡੌਗਸ ਬਾਹਰ ਬੈਠੇ ਹੋਏ ਆ ਨਾ, ਉਹਨਾਂ ਕੋਲੇ ਆ ਗਿਆ ਸੀਗਾ ਤੇ ਉਹ ਮਸਾਂ ਅਸੀਂ ਉਹਨਾਂ ਨੂੰ ਬਚਾਇਆ ਵਾ ਤੇ ਉਹਨੂੰ ਭਜਾਇਆ ਵਾ। ਉਹ ਬਾਰ-ਬਾਰ ਫੇਰ ਆ ਜਾਂਦਾ ਇੱਥੇ, ਹੈ ਨਾ, ਕਿ ਪਿੱਛੇ ਕਾਫੀ ਲੋਕਾਂ ਨੂੰ ਉਹ ਵੱਢ ਕੇ ਆਇਆ ਵਾ, ਹਲਕਿਆ ਹੋਇਆ ਕੁੱਤਾ ਉਹ। ਤੇ ਅਸੀਂ ਹੁਣ ਧਿਆਨ ਰੱਖ ਰਹੇ ਹਾਂ ਵੀ ਦੁਬਾਰਾ ਫੇਰ ਨਾ ਆ ਜਾਏ, ਹਨਾ, ਜਿਹੜੇ ਬਾਹਰ ਸਾਡੇ ਦੋ ਡੌਗਸ ਬੈਠੇ ਹੋਏ ਆ, ਹਨਾ, ਉਹਨਾਂ ਨੂੰ ਨਾ ਵੱਢ ਜੇ। ਸਾਡਾ ਆਪ ਦਾ ਖੁਦ ਦਾ ਡੌਗ ਤਾਂ ਅੰਦਰ ਬੈਠਾ ਹੋਇਆ। ਕਿੱਥੇ ਆ ਉਹ? ਜੈਕੀ ਕਿੱਥੇ ਆ?
ਜੈਕ।
ਅੰਦਰ ਉ- ਉੱਪਰ ਬੈਠਾ ਹੋਇਆ।
ਹਾਂਜੀ, ਦੇਖ ਲਓ ਕਿੱਥੇ ਬੈਠਾ ਹੈ।
ਉਹ ਸਾਡਾ ਤਾਂ ਉੱਪਰ ਹੀ ਬੈਠਾ ਹੋਇਆ। ਬੜਾ ਆਦਤ ਹੈ, ਉਹ ਜਾਲੀ ਦੇ ਉੱਪਰ ਹੀ ਚੜ੍ਹ ਕੇ ਬੈਠਾ ਹੁੰਦਾ ਕੈਮਰਿਆਂ ਕੋਲੇ, ਕਿਉਂਕਿ ਉਹਨੂੰ ਉੱਥੋਂ ਸਾਰਾ ਕੁਝ ਦਿਖਦਾ ਵਾ। ਅੱਜ ਅਸੀਂ ਬਾਹਰ ਤਾਂ ਜਾਣਾ ਸੀ, ਬਟ ਮੈਨੂੰ ਨੀਂਦ ਆ ਰਹੀ ਸੀ, ਮੈਂ ਸੋ ਗਈ ਸੀਗੀ ਤੇ ਤਾਂ ਕਰਕੇ ਕੋਈ ਵਲੌਗ ਨਹੀਂ ਆਇਆ। ਮੈਂ ਬਾਹਰ ਜਾਣਾ ਸੀ ਕੰਮ, ਪਾਰਸਲ ਵਗੈਰਾ, ਪਾਰਸਲ ਰਿਟਰਨ ਸੀ ਸਾਡਾ, ਬਟ ਉਹਨਾਂ ਨੂੰ ਮੈਂ ਵੀਰੇ ਨੂੰ ਕਹਿਤਾ ਸੀ, ਵੀਰੇ ਤੁਸੀਂ ਆਪ ਹੀ ਫੜ ਲਓ ਵੀ, ਫਿਰ ਉਹਨਾਂ ਨੇ ਆਪ ਹੀ ਫੜ ਲਿਆ ਸੀ, ਤਾਂ ਕਰਕੇ ਸਾਨੂੰ ਜਾਣ ਦੀ ਲੋੜ ਨਹੀਂ ਪਈਗੀ। ਬਾਕੀ ਮੈਂ ਸੁੱਤੀ ਪਈ ਉੱਠੀ ਸੀ, ਸਾਨੂੰ ਦੇਖਿਆ ਵੀ ਇਹ ਕੁੱਤਾ ਜਿਹੜਾ ਪਾਗਲ ਪਾ- ਪਾਗਲ ਹਲਕਿਆ ਹੋਇਆ ਕੁੱਤਾ ਹਨਾ, ਉਹ ਵਾਰੀ ਵਾਰੀ ਇੱਥੇ ਆ ਰਿਹਾ ਸੀਗਾ, ਕਿਉਂਕਿ ਸਾਡੀਆਂ ਗੱਡੀਆਂ ਖੜੀਆਂ ਹੋਈਆਂ ਬਾਹਰ, ਗੱਡੀਆਂ ਦੇ ਨੀਚੇ ਆ ਕੇ ਬੈਠ ਰਿਹਾ ਉਹ ਬਾਰ-ਬਾਰ। ਉਹ ਚਿੱਟਾ ਧੁੱਪੇ ਬੈਠਾ ਹੋਇਆ ਵਾ, ਗਰਮੀ ਬਹੁਤ ਹੋਈ ਪਈ ਹੈ। ਸੋ ਅੱਜ ਆਪਾਂ ਇੰਸਟਾਗ੍ਰਾਮ ਤੇ ਇੱਕ ਸਟੋਰੀ ਪਾਵਾਂਗੇ, ਸ਼ਾਇਦ ਜਾਂ ਪਾਈ ਹੋਊਗੀ ਹਨਾ, ਪਾਈ ਹੋਊਗੀ ਇੰਸਟਾਗ੍ਰਾਮ ਤੇ ਜਦੋਂ ਇਹ ਵਲੌਗ ਅਪਲੋਡ ਹੋਊਗਾ। ਆਪਾਂ ਇੰਸਟਾਗ੍ਰਾਮ ਤੇ ਸਟੋਰੀ ਇਹ ਪਾਈ ਹੋਊਗੀ ਵੀ ਕੋਈ ਵੀ ਤੁਹਾਡਾ ਕੁਐਸਚਨ ਆ ਹਨਾ, ਪੁੱਛਣਾ ਤੁਸੀਂ ਹਨਾ ਕੁਐਸਚਨ, ਤਾਂ ਤੁਸੀਂ ਮੈਨੂੰ ਉੱਥੇ ਮੈਂ ਮੈਸੇਜ ਕਰ ਸਕਦੇ ਹੋ ਤੇ ਮੈਂ ਤੁਹਾਡਾ ਜਿਹੜਾ ਰਿਪਲਾਈ ਆ ਉਹ ਵਲੌਗ ਵਿੱਚ ਹੀ ਦਊਂਗੀ। ਕੱਲ੍ਹ ਨੂੰ ਆਪਾਂ ਕੁਐਸਚਨ ਵਾਲਾ ਵਲੌਗ ਪਾਵਾਂਗੇ, ਠੀਕ ਹੈ ਜੀ। ਦੇਖੋ ਜਾ ਕੇ ਕੌਰ ਸਰਬ ਅਠਾਹਠ ਸਤਾਹਠ ਵਾਲੇ ਪੇਜ ਤੇ ਤੇ ਆਪਾਂ ਸਟੋਰੀ ਪਾਈ ਹੋਈ ਆ, ਤੁਸੀਂ ਉੱਥੇ ਜਾ ਕੇ ਤੁਸੀਂ ਕੁਛ ਵੀ ਪੁੱਛਣਾ ਪੁੱਛ ਸਕਦੇ ਹੋ ਐਂਡ ਆਪਾਂ ਉਹਦਾ ਰਿਪਲਾਈ ਜਿਹੜਾ ਆ ਉਹ ਵਲੌਗ 'ਚ ਕਰਾਂਗੇ ਕੱਲ੍ਹ ਨੂੰ YouTube ਤੇ। ਫਰੈਂਡਸ, ਆਪਾਂ ਇੱਥੇ ਹੀ ਕਰਦੇ ਹਾਂ ਵਲੌਗ, ਮਿਨੀ ਵਲੌਗ the and. ਜੇ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਘੈਂਟ ਜਿਹੇ ਵਲੌਗ ਨਾਲ। Bye bye.